ਤੇ ਇਸ ਨਵੰਬਰ ਤੱਕ ਜਦੋਂ ਦੀ ਸਰਕਾਰ ਬਣੀ ਹੈ, 1.75 ਸਾਲਾਂ ਦੇ ਵਿੱਚ 60,000 ਕਰੋੜ ਰੁਪਏ ਤੋਂ ਉੱਪਰ ਦਾ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਖਜ਼ਾਨੇ ਤੇ ਹੋਰ ਬੋਝ ਪਾਤਾ। ਸਰਕਾਰ ਬਣਨ ਤੋਂ ਪਹਿਲਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ ਪੰਜਾਬ ਨੂੰ ਕਰਜ਼ਾਈ ਕਰਤਾ, ਪੰਜਾਬ ਦੇ ਲੋਕਾਂ ਤੇ ਬੋਝ ਪਾਤਾ। ਇਹ ਜਿਹੜਾ ਕਰਜ਼ਾ ਲਈ ਜਾ ਰਿਹਾ ਹੈ, ਹਰ ਪੰਜਾਬ ਦੇ ਇਨਸਾਨ ਤੇ ਕਰਜ਼ਾ ਹੈ ਇਹ। ਇਹ ਲੋਕਾਂ ਦੀ ਜੇਬ ਚੋਂ ਪੈਸੇ ਜਾਣੇ ਹੈ। ਤੇ ਮੈਂ ਹੁਣ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਹੁਣ ਕਿਹਦੀ ਜੇਬ ਚੋਂ ਜਾਣੇ? ਇਸ ਸਵਾਲ ਦਾ ਵੀ ਜਵਾਬ ਦੇ ਦੇਣ। ਤੇ ਵੱਡੀ ਗੱਲ ਇਹ ਤੁਸੀਂ ਦੇਖੋ, ਇਹ ਕਰਜ਼ਾ ਜਿਹੜਾ ਲਿੱਤਾ ਗਿਆ, ਇਹ ਪੈਸਾ ਜਾ ਕਿੱਥੇ ਰਿਹਾ? ਇਹ ਪੈਸੇ ਦੀ ਵਰਤੋਂ ਕਿਵੇਂ ਹੋ ਰਹੀ ਹੈ? ਪੰਜਾਬ ਦੇ ਵਿੱਚ ਜਿੰਨੀਆਂ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ ਚਲਾਈਆਂ ਸੀ, ਸਾਰੀਆਂ ਬੰਦ ਹੋ ਗਈਆਂ। ਕੋਈ ਨਵਾਂ ਡਿਵੈਲਪਮੈਂਟ ਦਾ ਪ੍ਰੋਜੈਕਟ ਪੰਜਾਬ ਦੇ ਵਿੱਚ ਨਹੀਂ ਆਇਆ। ਤੁਸੀਂ ਆਪ ਦੇਖ ਲਓ, ਤੁਰੇ ਫਿਰਦੇ ਤੁਸੀਂ ਵੀ ਹਰ ਰੋਜ਼ ਲੋਕਾਂ ਨੂੰ ਕਵਰ ਕਰਨ ਜਾਂਦੇ ਹੋ। ਕੋਈ ਨਵੀਂ ਸੜਕ ਨਹੀਂ, ਕੋਈ ਨਵਾਂ ਏਅਰਪੋਰਟ ਨਹੀਂ, ਕੋਈ ਕਾਲਜ ਨਹੀਂ, ਕੋਈ ਯੂਨੀਵਰਸਿਟੀ ਨਹੀਂ, ਕੋਈ ਹਸਪਤਾਲ ਨਹੀਂ, ਕੋਈ ਡਿਸਪੈਂਸਰੀ ਨਹੀਂ, ਕੋਈ ਪਿੰਡਾਂ 'ਚ ਮੰਡੀ ਨਹੀਂ, ਕੋਈ ਰੂਰਲ ਲਿੰਕ ਰੋਡ ਨਹੀਂ, ਕੋਈ ਨਵੀਂ ਕੱਸੀ ਨਹੀਂ, ਕੋਈ ਨਵੀਂ ਨਹਿਰ ਨਹੀਂ। ਪੈਨਸ਼ਨ ਬੰਦ ਹੋਈ ਪਈ ਹੈ, ਸ਼ਗਨ ਸਕੀਮ ਬੰਦ ਹੋਈ ਪਈ ਹੈ, ਕੰਪਨਸੇਸ਼ਨ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਦੇਣਾ ਸੀ ਉਹ ਬੰਦ ਹੋਇਆ ਪਿਆ ਹੈ, ਭਗਤ ਪੂਰਨ ਸਿੰਘ ਜਿਹੜੀ ਹੈਲਥ ਇੰਸ਼ੋਰੈਂਸ ਸਕੀਮ ਸੀ ਉਹ ਬੰਦ ਹੋਈ ਪਈ ਹੈ, ਸਾਈਕਲ ਬਾਦਲ ਸਾਹਿਬ ਦਿੰਦੇ ਸੀ ਬੱਚਿਆਂ ਨੂੰ, ਮੁਫਤ ਭਾਂਡੇ ਬਾਦਲ ਸਾਹਿਬ ਦਿੰਦੇ ਸੀ ਬੱਚਿਆਂ ਨੂੰ, ਸੇਵਾ ਕੇਂਦਰ, ਆਟਾ ਦਾਲ ਸਭ ਕੁਝ ਬੰਦ ਹੋਇਆ ਪਿਆ। ਨਵੀਂ ਸਕੀਮ ਚੱਲਦੀ ਕੋਈ ਨਹੀਂ, ਨਵਾਂ ਪ੍ਰੋਜੈਕਟ ਆ ਕੋਈ ਨਹੀਂ ਰਿਹਾ। ਫਿਰ ਇਹ 60,000 ਕਰੋੜ ਰੁਪਈਆ ਗਿਆ ਕਿੱਥੇ? ਮੈਂ ਤੁਹਾਨੂੰ ਦੱਸਦਾ 60,000 ਕਰੋੜ ਰੁਪਈਆ ਕਿੱਥੇ ਗਿਆ। ਆ ਪਿੱਛੇ ਜੇ ਉਦਾਹਰਨ ਦਿੰਨਾ ਤੁਹਾਨੂੰ, ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਈ ਹੈ, ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ, ਆਪਣਾ ਮਿਜ਼ੋਰਾਮ ਤੇ ਤੇਲੰਗਾਨਾ। ਇਹ ਪੰਜ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪੰਜਾਬ ਦੇ ਖਜ਼ਾਨੇ ਚੋਂ ਪੰਜਾਬ ਦੇ ਲੋਕਾਂ ਦਾ ਪੈਸਾ ਲਾਇਆ। ਜਿਹੜੇ ਹਰ ਰੋਜ਼ ਹੈਲੀਕਾਪਟਰ, ਹਵਾਈ ਜਹਾਜ਼ ਚਾਰਟਰ ਕੀਤੇ ਜਾਂਦੇ ਸੀ, ਕਦੇ ਛੱਤੀਸਗੜ੍ਹ 'ਚ ਪ੍ਰਚਾਰ ਕਰਨ ਵਾਸਤੇ, ਕਦੇ ਮੱਧ ਪ੍ਰਦੇਸ਼ 'ਚ ਪ੍ਰਚਾਰ ਕਰਨ ਵਾਸਤੇ, ਕਦੇ ਰਾਜਸਥਾਨ 'ਚ ਪ੍ਰਚਾਰ ਕਰਨ ਵਾਸਤੇ, ਉਹਦਾ ਪੈਸਾ ਪੰਜਾਬ ਦੇ ਖਜ਼ਾਨੇ 'ਚੋਂ ਜਾਂਦਾ ਸੀ, ਪੰਜਾਬ ਦੀਆਂ ਲੋਕਾਂ ਦੀਆਂ ਜੇਬਾਂ 'ਚੋਂ ਜਾਂਦਾ ਸੀ। ਮੈਂ ਤੁਹਾਨੂੰ ਉਦਾਹਰਣ ਦਿੰਦਾ, ਮੈਂ ਡਾਟਾ ਕੱਢਿਆ ਆ, ਕੱਲੇ ਨਵੰਬਰ ਮਹੀਨੇ ਦਾ ਹੈ।
ਸਾਡੇ ਕੋਲੇ ਵੀ ਅਫਸਰ ਭੇਜ ਦਿੰਦੇ ਆ ਅਕਸਰ, 10 ਸਾਲ ਅਸੀਂ ਵੀ ਸਰਕਾਰ 'ਚ ਰਹੇ ਹਾਂ। ਇਹ ਨਵੰਬਰ ਮਹੀਨੇ ਦਾ ਭਗਵੰਤ ਮਾਨ ਦਾ ਡਾਟਾ ਹੈ ਕਿ ਕਿੰਨੇ ਵਾਰੀ ਹੈਲੀਕਾਪਟਰ ਤੇ ਹਵਾਈ ਜਹਾਜ਼ ਵਰਤ ਕੇ, ਪੰਜਾਬ ਦੇ ਲੋਕਾਂ ਦਾ ਪੈਸਾ ਵਰਤ ਕੇ ਇਹ ਤਿੰਨੇ ਰਾਜਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗਿਆ। 21 ਨਵੰਬਰ ਤੱਕ ਦਾ ਹੈ, 1 ਨਵੰਬਰ ਤੋਂ 21 ਨਵੰਬਰ ਤੱਕ ਦਾ, ਕਿਉਂਕਿ 21 ਨੂੰ ਫਿਰ ਮੈਨੂੰ ਲੱਗਦਾ ਕੋਡ ਲੱਗ ਕੇ ਤੇ ਪ੍ਰਚਾਰ ਬੰਦ ਹੋ ਗਿਆ ਸੀ। 20 ਦਿਨਾਂ 'ਚ 10 ਟ੍ਰਿਪ ਮਾਰੇ ਆ। ਪਹਿਲਾਂ ਇੱਥੋਂ ਜਾਂਦਾ ਸੀ, ਅਰਵਿੰਦ ਕੇਜਰੀਵਾਲ ਨੂੰ ਚੜਾਉਂਦਾ ਸੀ ਡਰਾਈਵਰ ਵਾਂਗੂ, ਫਿਰ ਅਰਵਿੰਦ ਕੇਜਰੀਵਾਲ ਨੂੰ ਚੜਾ ਕੇ, ਮੈਂ ਤੁਹਾਨੂੰ ਡੇਟਾਂ ਦੱਸ ਦਿੰਦਾ, 2 ਨਵੰਬਰ ਨੂੰ ਮੱਧ ਪ੍ਰਦੇਸ਼ 'ਚ ਸਿੰਗਰੌਲੀ ਇਹਨਾਂ ਨੇ ਜਾ ਕੇ ਜੀ ਉੱਥੇ ਪ੍ਰਚਾਰ ਕੀਤਾ। 3 ਨਵੰਬਰ ਨੂੰ ਛੱਤੀਸਗੜ੍ਹ 'ਚ ਅਕਲਤਾਰਾ ਕਨਸਟੀਟਿਊਐਂਸੀ ਹੈ, ਉੱਥੇ ਗਏ। 4 ਨੂੰ ਕਵਾਰਧਾ ਗਏ ਛੱਤੀਸਗੜ੍ਹ 'ਚ, 5 ਨੂੰ ਮਸਤੂਰੀ ਗਏ ਛੱਤੀਸਗੜ੍ਹ 'ਚ, 8 ਨੂੰ ਫੇਰ ਮੱਧ ਪ੍ਰਦੇਸ਼ 'ਚ ਚਚੌਰਾ, 9 ਨੂੰ ਮਰੀਨਾ, 10 ਨੂੰ ਸੇਵੜਾ, 14 ਨੂੰ ਕਟਾਂਗੀ ਤੇ 21 ਤਰੀਕ ਨੂੰ ਤੇ 20 ਤਰੀਕ ਨੂੰ ਰਾਜਸਥਾਨ 'ਚ ਥਾਣਾ ਗਜ਼ੀ ਤੇ ਨੀਮ ਕਾ ਥਾਣਾ। ਇਹ ਸਾਰੇ 20 ਦਿਨਾਂ ਦੇ ਵਿੱਚ ਤੁਸੀਂ ਵੇਖ ਲਓ 10 ਗੇੜੇ ਮਾਰੇ ਆ। ਪੰਜਾਬ ਦਾ ਹੈਲੀਕਾਪਟਰ ਵਰਤਿਆ ਗਿਆ, ਪੰਜਾਬ ਦੇ ਖਜ਼ਾਨੇ ਚੋਂ ਹਵਾਈ ਜਹਾਜ਼ ਕਿਰਾਏ ਤੇ ਲਿੱਤਾ ਗਿਆ ਤੇ ਜਿਹੜਾ ਸਿਕਿਉਰਿਟੀ ਦਾ ਅਮਲਾ ਪਹਿਲਾਂ ਪਹਿਲਾਂ ਮੁੱਖ ਮੰਤਰੀ ਦਾ ਜਾਂਦਾ ਹੈ, ਕਿਉਂਕਿ ਸਭ ਤੋਂ ਵੱਧ ਸਿਕਿਉਰਿਟੀ ਤਾਂ ਹੁਣ ਇਹ ਤਾਂ ਆਰਟੀਆਈ 'ਚ ਹੀ ਆ ਗਿਆ ਕਿ ਬਾਦਲ ਸਾਹਿਬ ਤੋਂ ਵੱਧ ਕੈਪਟਨ ਨੇ ਲਿੱਤੀ, ਕੈਪਟਨ ਤੋਂ ਵੱਧ ਭਗਵੰਤ ਮਾਨ ਲੈ ਗਿਆ। ਹੁਣ ਕਾਫਲਾ 50 ਗੱਡੀਆਂ ਦਾ ਕਾਫਲਾ, 50 ਗੱਡੀਆਂ 'ਚ ਤੁਸੀਂ ਵੇਖ ਲਓ 300-400 ਪੁਲਿਸ ਵਾਲਾ, ਐਡਵਾਂਸ ਪਾਰਟੀ ਵੱਖ, ਉੱਥੇ ਜਾ ਕੇ ਰਹਿਣਾ, ਖਾਣਾ ਪੀਣਾ, 500 ਬੰਦੇ ਦਾ, 500 ਗੱਡੀ ਦਾ ਤੇਲ ਜਾਣਾ। ਇਹ ਕਿੱਥੋਂ ਆਇਆ ਪੈਸਾ ਜੀ? ਪੰਜਾਬ ਦੇ ਲੋਕਾਂ ਦਾ ਪੈਸਾ ਇਹ। 10 ਵਾਰੀ ਕੇਵਲ 20 ਦਿਨਾਂ ਦੇ ਵਿੱਚ ਹਰ ਦੂਜੇ ਦਿਨ ਪ੍ਰਚਾਰ ਕਰਨ ਵਾਸਤੇ ਆਮ ਆਦਮੀ ਪਾਰਟੀ ਦਾ ਤੇ ਅਰਵਿੰਦ ਕੇਜਰੀਵਾਲ ਦਾ ਇਹ ਜਾਂਦੇ ਸੀ। ਸਾਰੇ ਐਮਐਲਏਆਂ ਦੀਆਂ ਡਿਊਟੀਆਂ ਲੱਗੀਆਂ ਸੀ, ਸਾਰੇ ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ ਸੀ, ਸਾਰੇ ਚੇਅਰਮੈਨਾਂ ਦੀਆਂ ਸਰਕਾਰੀ ਗੱਡੀਆਂ ਜਿਹੜੀਆਂ ਇਹਨਾਂ ਨੇ ਵਰਤੀਆਂ ਤੇ ਤੇਲ ਵਰਤਿਆ, ਉਹਦਾ ਹਿਸਾਬ ਕੌਣ ਦੇਊਗਾ? ਹਜ਼ਾਰਾਂ ਕਰੋੜਾਂ ਦੇ ਇਹਨਾਂ ਸਟੇਟਾਂ ਦੇ ਵਿੱਚ ਅਖਬਾਰਾਂ ਦੇ ਇਸ਼ਤਿਹਾਰ ਦਿੱਤੇ ਗਏ, ਇਹਦੇ ਤੇ ਫੇਸਬੁੱਕ, ਗੂਗਲ, ਟਵਿੱਟਰ, ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਹੈ, ਕਰੋੜਾਂ ਰੁਪਏ ਦੇ ਇਸ਼ਤਿਹਾਰ ਇਹਨਾਂ ਤੇ ਦਿੱਤੇ ਗਏ। ਇਹ ਪੰਜਾਬ ਦੇ ਖਜ਼ਾਨੇ ਦੀ ਜਿਹੜੀ ਲੁੱਟ ਹੋਈ ਹੈ, ਇਹਦੀ ਭਰਪਾਈ ਕੌਣ ਕਰੂਗਾ? ਤੇ ਰਿਜ਼ਲਟ ਵੇਖ ਲਓ ਤੁਸੀਂ, ਮੈਂ ਤੁਹਾਨੂੰ ਰਿਜ਼ਲਟ ਦੱਸਦਾ, ਪਹਿਲਾਂ ਤਾਂ ਇਹਨਾਂ ਦਾ ਹਾਸੋ ਹੋਈ ਨਹੀਂ। ਤਿੰਨ ਸਟੇਟਾਂ 'ਚ ਇਲੈਕਸ਼ਨ ਲੜੇ, 215 ਹਲਕਿਆਂ 'ਚ ਲੜੇ, 215 ਦੇ 215 'ਚ ਜ਼ਮਾਨਤਾਂ ਜ਼ਬਤ ਹੋਈਆਂ।
215 ਦੇ 215 ਚ ਨੋਟਾ ਨਾਲੋਂ ਘੱਟ ਵੋਟਾਂ ਇਹਨਾਂ ਨੂੰ ਪਈਆਂ। 70 ਹਲਕੇ ਲੜੇ ਇਹ ਮੱਧ ਪ੍ਰਦੇਸ਼ 'ਚ, ਉੱਥੇ ਇਹਨਾਂ ਨੂੰ ਪਈ ਜੀ 0.51% ਵੋਟ, 1% ਤੋਂ ਵੀ ਅੱਧੀ। ਛੱਤੀਸਗੜ੍ਹ 'ਚ ਲੜੇ 88 ਸੀਟਾਂ ਤੇ 0.93% ਤੇ ਰਾਜਸਥਾਨ 'ਚ ਲੜੇ 57 ਸੀਟਾਂ ਤੇ 0.38% ਵੋਟ। ਮਤਲਬ ਤੁਸੀਂ ਇਹ ਵੇਖੋ, 1% ਵੀ ਕਿਤੇ ਟੱਚ ਨਹੀਂ ਕੀਤੇ। ਜ਼ਮਾਨਤਾਂ ਹਰ ਹਲਕੇ 'ਚ ਜ਼ਬਤ ਹੋਈਆਂ। ਤੇ ਮੇਰੇ ਕੋਲ ਤਾਂ ਉਹ ਵੀ ਡਾਟਾ ਹੈ ਕਿ ਜਿੱਥੇ ਜਿੱਥੇ ਮੁੱਖ ਮੰਤਰੀ ਨੇ ਤੇ ਅਰਵਿੰਦ ਕੇਜਰੀਵਾਲ ਨੇ ਜਾ ਕੇ ਪ੍ਰਚਾਰ ਕੀਤਾ ਤੇ ਉੱਥੇ ਤਾਂ ਵੋਟਾਂ ਦੂਜੇ ਹਲਕਿਆਂ ਨਾਲੋਂ ਵੀ ਘੱਟ ਪਈਆਂ, ਕਿਤੇ 200 ਪਈ ਹੈ, ਕਿਤੇ 150 ਪਈ ਹੈ। 50 ਲੱਖ ਰੁਪਏ ਦਾ ਤੁਸੀਂ ਜਾ ਕੇ ਪ੍ਰਚਾਰ ਕਰਦੇ ਹੋ। ਇੱਕ ਹਲਕੇ 'ਚ ਮੈਂ ਫੋਟੋ ਦੇਖ ਰਿਹਾ ਸੀ, ਇਹ ਗਏ ਆ ਦੋਵੇਂ ਜਾਣੇ, ਰੋਡ ਸ਼ੋਅ ਕੱਢ ਰਹੇ ਆ, 50 ਲੱਖ ਰੁਪਈਆ ਲਾਤਾ ਉਸ ਗੇੜੇ ਤੇ, ਤੇ ਵੋਟਾਂ ਨਿਕਲੀਆਂ 55। ਤੁਸੀਂ ਦੱਸੋ, ਅਸਲ ਤਾਂ ਪੈਰ ਤੇ ਕੁਹਾੜੀ ਤਾਂ ਆਪ ਮਾਰ ਲਈ। ਪ੍ਰਚਾਰ ਕਰਨ ਜਾਂਦੇ ਸੀ, ਉੱਥੇ ਲੋਕਾਂ ਨੂੰ ਜਾ ਕੇ ਕਹਿੰਦੇ ਸੀ, "ਪੰਜਾਬ में फोन करके पूछो काम कितने हुए हैं।" ਉਹਨਾਂ ਨੇ ਫੋਨ ਕਰ ਲਿਆ ਤੇ ਪੰਜਾਬ ਦੇ ਲੋਕਾਂ ਨੇ ਸੱਚ ਦੱਸਤਾ। ਤੇ ਫਿਰ ਵੋਟਾਂ ਤਾਂ ਇੰਨੀਆਂ ਹੀ ਨਿਕਲਣੀਆਂ ਸੀ ਜਿੰਨਾ ਪੰਜਾਬ 'ਚ ਕੰਮ ਹੋਇਆ। ਸੋ ਇਹ ਹਾਲਾਤ ਜਿਹੜੇ ਹੈ, ਇਹ ਵੇਖੋ, ਇਹ ਕੱਲੀ ਇਸ ਪ੍ਰੈਸ ਕਾਨਫਰੰਸ ਤੱਕ ਸੀਮਤ ਨਹੀਂ ਹੈ ਗੱਲ। ਇਹ ਇਸ ਇਸ਼ੂ ਤੇ ਵਕੀਲਾਂ ਨਾਲ ਵੀ ਰਾਏ ਕਰਾਂਗੇ, ਜੇ ਹਾਈ ਕੋਰਟ ਮੂਵ ਕਰਨਾ ਪਿਆ ਹਾਈ ਕੋਰਟ ਕਰਾਂਗੇ। ਕੋਈ ਸੈਂਟਰਲ, ਕੋਈ ਇੰਡੀਪੈਂਡੈਂਟ ਏਜੰਸੀ ਦੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦਾ ਪੈਸਾ ਹੈ ਜੀ ਇਹ, ਪੰਜਾਬ ਦੇ ਲੋਕਾਂ ਦਾ ਪੈਸਾ ਹੈ ਜੀ ਇਹ। ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਲੱਗਣਾ ਚਾਹੀਦਾ ਹੈ, ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਲੱਗਣਾ ਚਾਹੀਦਾ ਹੈ। ਤੁਸੀਂ ਸੈਲਫ ਪ੍ਰਚਾਰ ਵਾਸਤੇ ਕਿੱਥੋਂ ਆਪਦੀ ਸਿਕਿਉਰਿਟੀ? ਅੱਜ ਭਗਵੰਤ ਮਾਨ ਜੀ ਜਾਂਦੇ ਆ, 60 ਗੱਡੀਆਂ ਨਾਲ ਜਾਂਦੀਆਂ, ਮਾਤਾ ਜੀ ਜਾਂਦੇ ਆ, 50 ਗੱਡੀਆਂ ਦਾ ਕਾਫਲਾ ਜਾਂਦਾ ਹੈ, ਸਤਿਕਾਰਯੋਗ ਇਹਨਾਂ ਦੇ ਧਰਮ ਪਤਨੀ ਜੀ ਜਾਂਦੇ ਆ, 50 ਗੱਡੀਆਂ ਦਾ ਕਾਫਲਾ ਜਾਂਦਾ ਹੈ ਜੀ, ਭੈਣ ਜੀ ਜਾਂਦੇ ਆ, 50 ਗੱਡੀਆਂ ਦਾ ਕਾਫਲਾ ਜਾਂਦਾ। ਇਹ ਕੋਈ ਤਰੀਕਾ ਹੈ? ਪਹਿਲਾਂ ਤਾਂ ਤੁਸੀਂ ਇਹ ਕਹਿੰਦੇ ਸੀ ਕਿ ਇਹਨਾਂ ਚੀਜ਼ਾਂ ਦੀ ਲੋੜ ਕੀ ਹੈ, ਅੱਜ ਫਿਰ ਇਹਨਾਂ ਦਾ ਹਾਲਾਤ ਕਿਉਂ ਬਦਲ ਗਏ? ਜਿੰਨੀ ਬੁਰੀ ਤਰ੍ਹਾਂ ਨਾਲ ਇਹ ਤਿੰਨ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨਕਾਰੀ ਗਈ ਹੈ, ਇਸ ਤੋਂ ਵੀ ਮਾੜੀ ਸਥਿਤੀ, ਜਿਵੇਂ ਤੁਸੀਂ ਪੰਜਾਬ 'ਚ ਲੁੱਟ ਕਰ ਰਹੇ ਹੋ ਨਾ, ਇਸ ਤੋਂ ਵੀ ਮਾੜੀ ਸਥਿਤੀ ਤੁਹਾਡੀ ਪੰਜਾਬ 'ਚ ਹੋਣ ਵਾਲੀ ਹੈ 2014 ਦੀ ਚੋਣਾਂ 'ਚ। ਸੋ ਇਸ ਕਰਕੇ ਮੈਂ ਅੱਜ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਸ ਇਸ਼ੂ ਤੇ ਸੁਚੇਤ ਕਰਨਾ ਚਾਹੁੰਦਾ ਸੀ ਕਿ 60,000 ਕਰੋੜ ਰੁਪਈਆ 2 ਸਾਲਾਂ 'ਚ ਕਰਜ਼ਾ ਲੈ ਕੇ ਕੱਲੇ ਨਵੰਬਰ ਦੇ ਮਹੀਨੇ 'ਚ 5000 ਕਰੋੜ ਹੋਰ ਲੈ ਲਿਆ, ਇਹ ਤਾਂ ਵਾਧਾ ਹੀ ਤੁਰਿਆ ਜਾ ਰਿਹਾ ਹੈ। 60,000 ਕਰੋੜ ਰੁਪਏ ਦਾ ਕਰਜ਼ਾ ਕੇਵਲ ਤੇ ਕੇਵਲ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਪ੍ਰਚਾਰ ਵਾਸਤੇ, ਉਹਨੂੰ ਬਿਲਡ ਕਰਨ ਵਾਸਤੇ ਨੈਸ਼ਨਲੀ। ਤੇ ਬਿਲਡ ਕਿੱਥੇ ਹੋ ਰਿਹਾ, ਉਹ ਤਾਂ ਆਪਣੇ ਸਾਹਮਣੇ ਹੀ ਹੈ, ਜ਼ਮਾਨਤਾਂ ਜ਼ਬਤ ਹੋ ਰਹੀਆਂ ਹਰ ਥਾਂ ਤੇ ਵਰਤਿਆ ਜਾ ਰਿਹਾ ਹੈ। ਤੇ ਇਹ ਜਿਵੇਂ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਹੁੰਦੇ ਸੀ, ਇਹਨਾਂ ਨੂੰ ਸਵਾਲ ਕਰੋ, ਪਿੰਡਾਂ 'ਚ ਆਉਂਦੇ ਆ, ਪਿੰਡਾਂ 'ਚ ਇਹਨਾਂ ਨੂੰ ਸਵਾਲ ਪੁੱਛੋ ਵੀ ਇਹ ਪੈਸਾ, ਇਹ ਜਿਹੜਾ ਕਰਜ਼ਾ ਹੈ, ਇਹ ਤੁਸੀਂ ਕਾਹਦੇ ਤੇ ਲਾ ਰਹੇ ਹੋ? ਪਿੰਡ ਵਾਲੇ ਜਿਹੜੇ ਪਿੰਡ 'ਚ ਆਉਣ, ਪੁੱਛਣ ਕਿ ਸਾਡੇ ਪਿੰਡ ਦੀ ਕੋਈ ਸੜਕ ਰਿਪੇਅਰ ਕੀਤੀ ਹੈ, ਕੋਈ ਨਵੀਂ ਸੜਕ ਬਣਾਈ ਹੈ, ਸਾਡੇ ਪਿੰਡ 'ਚ ਕੋਈ ਨਵਾਂ ਸੀਵਰੇਜ ਲਾਇਆ, ਸਾਡੇ ਪਿੰਡ ਦੇ ਵਿੱਚ ਕੋਈ ਮੰਡੀ ਦੀ ਰਿਪੇਅਰ ਹੋਈ ਹੈ। ਆਪਦੇ ਪਿੰਡ 'ਚ ਤੇ ਆਪਦੇ ਸ਼ਹਿਰ 'ਚ ਹੀ ਦੇਖ ਲਓ, ਉੱਥੇ ਘੇਰ ਕੇ ਇਹਨਾਂ ਨੂੰ ਸਵਾਲ ਪੁੱਛੋ। ਨੁਮਾਇੰਦੇ ਹੈ ਪਬਲਿਕ ਦੇ, ਤੁਸੀਂ ਚੁਣ ਕੇ ਭੇਜੇ ਹੈ, ਜਵਾਬਦੇਹ ਹੈ ਤੁਹਾਨੂੰ। ਸੋ ਇਹ ਸਾਰੀਆਂ ਗੱਲਾਂ ਇਹ ਦੇਣੀਆਂ ਪੈਣੀਆਂ। ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਸੱਚੀ ਤਸਵੀਰ ਰੱਖਣੀ ਚਾਹੁੰਦਾ ਸੀ ਤਾਂ ਕਿ ਲੋਕ ਜਾਣੂ ਹੋਣ। ਸੁਚੇਤ ਬਹੁਤ ਹੈ ਲੋਕ ਹੁਣ, ਸੋਸ਼ਲ ਮੀਡੀਆ ਸਾਰੇ ਦੇਖਦੇ ਆ, ਬਟ ਫੈਕਟਸ ਐਂਡ ਫਿਗਰਸ ਨਾਲ ਮੈਂ ਰੱਖਣੀ ਚਾਹੁੰਦਾ ਸੀ। ਜਿਹੜਾ ਇਹ RTI ਚ ਇਨਫੋਰਮੇਸ਼ਨ ਨਹੀਂ ਨਾ ਦਿੰਦੇ ਕਿ ਮੁੱਖ ਮੰਤਰੀ ਜੀ ਕਿੱਥੇ ਗਿਆ, ਕਿੰਨੇ ਵਾਰੀ ਜਹਾਜ਼ ਵਰਤਿਆ ਜੀ, ਸਿਕਿਉਰਿਟੀ ਹੈ ਜੀ, ਇਹ ਸਿਕਿਉਰਿਟੀ ਰੀਜ਼ਨਸ ਕਰਕੇ ਕਹਿ ਦਿੰਦੇ ਅਸੀਂ ਨਹੀਂ ਦੇ ਰਹੇ। ਕਾਹਦੀ ਸਿਕਿਉਰਿਟੀ ਹੈ ਜੀ? ਹੁਣ ਮੁੱਖ ਮੰਤਰੀ ਜਾ ਆਇਆ ਹੈ, ਮੁੜਿਆ ਆਇਆ ਹੈ, ਤੇ ਹੁਣ ਕਾਹਦੀ ਸਿਕਿਉਰਿਟੀ ਥ੍ਰੈਟ ਰਹਿ ਗਿਆ? ਦੱਸ ਦਿਓ ਕਿੱਥੇ ਕਿੱਥੇ ਗਿਆ ਸੀ, ਕਿੰਨਾ ਪੈਸਾ ਲੱਗਿਆ, ਕਿੰਨਾ ਤੇਲ ਲੱਗਿਆ, ਉੱਥੇ ਕਿੰਨਾ ਖਰਚ ਹੋਇਆ। ਆ ਮੈਂ ਤੁਹਾਡੇ ਸਾਹਮਣੇ ਹੈ, ਇਹ ਵੀ ਮੈਨੂੰ ਕਿਸੇ ਉਸ ਮਹਿਕਮੇ ਦੇ ਅਫਸਰ ਨੇ ਹੀ ਦਿੱਤੀ ਹੈ ਜਾਣਕਾਰੀ, ਡੇਟ ਵਾਈਜ਼ ਹੈ ਮੇਰੇ ਕੋਲ ਪਿਛਲੇ 6 ਮਹੀਨਿਆਂ ਦੀ। ਸੋ ਇਸ ਤੇ ਕੀ ਅਗਲੀ ਕਾਰਵਾਈ ਲੈਣੀ ਹੈ, ਪਾਰਟੀ ਵਿਚਾਰ ਕਰਕੇ ਤੇ ਅਗਲੀ ਕਾਰਵਾਈ ਕਰੇਗੀ।